ਖਾਲਸੇ ਦੀ ਜਨਮ ਭੂਮੀ ਹੋਲੇ ਮਹੱਲੇ ਦਾ ਜਿਹੜਾ ਆਗਾਜ਼ ਹੋ ਚੁੱਕਿਆ ਹੈ। ਅ, ਅੱਜ ਹੋਲੇ ਮਹੱਲੇ ਦਾ ਦੂਸਰਾ ਪੜਾਅ ਦਾ ਦੂਸਰਾ ਦਿਨ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਲਗਾਤਾਰ ਕਿ ਅ, ਜਿਹੜੇ ਕਿ ਅ, ਅ, ਅਲੱਗ-ਅਲੱਗ ਹੋਲੇ ਮਹੱਲੇ ਦੇ ਜਿਹੜੇ ਅਲੱਗ-ਅਲੱਗ ਰੰਗਾਂ ਦੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ ਹੋਲੇ ਮਹੱਲੇ ਦੇ ਵਿੱਚ ਅ, ਅ, ਮੇਰੀ ਮੇਰੀ ਦਸਤਾਰ ਮੇਰੀ ਸ਼ਾਨ ਦਾ ਜਿਹੜਾ ਹੈ ਲੋ- ਗ- ਪੱਗਾਂ ਦਾ ਜਿਹੜਾ ਹੈ ਲੰਗਰ ਲਗਾਇਆ ਗਿਆ ਹੈ। ਤੇ ਸਾਡੇ ਨਾਲ ਜਿਹੜੇ ਹੈ SGPC ਮੈਂਬਰ ਅਮਰਜੀਤ ਸਿੰਘ ਚਾਵਲਾ ਜੀ ਖੜੇ ਨੇ। ਅਸੀਂ ਉਹਨਾਂ ਨੂੰ ਪੁੱਛਦੇ ਹਾਂ ਕਿ ਜਿਹੜਾ ਅ, ਹੋਲੇ ਮਹੱਲੇ ਦੇ ਵਿੱਚ ਜਿਹੜਾ ਹੈ ਇਹ, ਦ- ਮੇਰੀ ਸ਼ਾਨ ਮੇਰੀ ਦਸਤਾਰ ਜਿਹੜਾ ਲਗਾਇਆ ਗਿਆ ਲੰਗਰ, ਕੀ ਕਿਵੇਂ ਦੇਖਦੇ ਹੋ ਜੀ?
ਇਹ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਵਿੰਗ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਵੱਲੋਂ ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਉਦੋਂ ਉਪਰਾਲਾ ਕਰਕੇ ਜੋ ਅੱਜ ਹੋਲੇ ਮਹੱਲੇ ਦੇ ਪਾਵਨ ਤਿਉਹਾਰ ਤੇ ਜਿਹੜਾ ਸਿੱਖ ਪੰਥ ਦੀ ਆਨ ਤੇ ਸ਼ਾਨ ਦਾ ਪ੍ਰਤੀਕ ਹੈ, ਉਹਨਾਂ ਵੱਲੋਂ ਇਸ ਮੌਕੇ ਤੇ ਦਸਤਾਰਾਂ ਦਾ ਕੈਂਪ ਲਾਉਣ ਦਾ ਜੋ ਫੈਸਲਾ ਕੀਤਾ ਗਿਆ, ਇੱਕ ਬੜਾ ਇਤਿਹਾਸਕ ਫੈਸਲਾ, ਔਰ ਉਹਨਾਂ ਨੇ ਹਰ ਸਾਲ ਤੇ ਹਰ ਮੇਲਿਆਂ ਤੇ ਇਹ ਲਾਉਣ ਦਾ ਫੈਸਲਾ ਕੀਤਾ। ਇਹਦੇ ਨਾਲ ਸਿੱਖ ਪੰਥ ਸਾਡੇ ਨੌਜਵਾਨ ਆ ਜਿਹੜੇ ਸਿੱਖ, ਉਹਨਾਂ ਨੂੰ ਨੂੰ ਆਪਣੇ ਵਿਰਾਸਤ ਨਾਲ ਜੁੜਨ ਦਾ, ਆਪਣੇ ਇਤਿਹਾਸ ਨਾਲ ਜੁੜਨ ਦਾ, ਆਪਣੇ ਸ਼ਹੀਦਾਂ, ਬਹਾਦਰਾਂ, ਸੂਰਬੀਰਾਂ ਦੀ ਕੁਰਬਾਨੀ ਤੋਂ ਪ੍ਰੇਰਨਾ ਲੈਣ ਦਾ ਮੌਕਾ ਮਿਲੇਗਾ।
ਬਿਲਕੁਲ ਜੀ, ਇਹ ਸਰ ਅਮਰਜੀਤ ਸਿੰਘ ਚਾਵਲਾ ਜਿਹਨਾਂ ਨੇ ਦੱਸਿਆ ਕਿ ਅ, ਜਿਹੜੇ ਜਿਹੜੇ ਵੀ ਲੋਕ ਜਿਹੜੇ ਅ, ਅ, ਸਿੱਖੀ ਨਾਲ ਜਿਹੜਾ ਪਿਆਰ ਕਰਦੇ ਹਨ ਪਰ ਜ- ਜ- ਸਿ- ਸਿਰਾਂ ਦੇ ਉੱਪਰ ਦਸਤਾਰਾਂ ਨਹੀਂ ਬੰਨ੍ਹਦੇ, ਉਹਨਾਂ ਨੂੰ ਉਹਨਾਂ ਦੇ ਮਕਸਦ ਦੇ ਨਾਲ ਹੀ ਜਿਹੜਾ ਹੈ ਦਸਤਾਰਾਂ ਦਾ ਜਿਹੜਾ ਲੰਗਰ ਲਗਾਇਆ ਗਿਆ- ਲਗਾਇਆ ਗਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਇੱਕ ਇੱਕ ਹੋਰ ਪਾਸੇ ਵੀ ਜਿਹੜਾ ਹੈ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਤਾਂ ਜੋ ਜਿਹੜਾ ਹੈ ਕੋਈ ਵੀ ਅ, ਅ, ਸਿੱਖ ਜਿਹੜਾ ਅਜਿਹਾ ਅ, ਨਾ ਰਹਿ ਸਕੇ ਜਿਹੜਾ ਕਿ ਜਿਨ੍ਹਾਂ ਨੇ ਦਸਤਾਰ ਸਿਰ ਤੇ ਉੱਪਰ ਨਾ।
ਅੱਜ ਵੀ ਗੁਰੂ ਸਾਹਿਬ ਦੀ ਕਿਰਪਾ, ਸਵੇਰ ਦੇ ਤੁਸੀਂ ਦੇਖੋ ਕੱਲ੍ਹ ਦੇ ਲੱਗੇ ਹੋਏ ਆ। ਨੌਜਵਾਨ ਜਿਹੜੇ ਜਿਹੜੇ ਨੇ ਕਦੇ ਦਸਤਾਰ ਸਿਰ ਤੇ ਨਹੀਂ ਸਜਾਈ, ਉਹਨਾਂ ਦੇ ਵਿੱਚ ਇੱਕ ਮੋਟੀਵੇਸ਼ਨ ਆ ਰਿਹਾ। ਉਹ ਦੇਖ ਕੇ ਆਪਣੇ ਆਪ ਲਾਈਨਾਂ 'ਚ ਲੱਗ ਕੇ ਆਪਣਾ ਨੰਬਰ ਲਗਵਾ ਕੇ ਦਸਤਾਰਾਂ ਸਜਾਉਣ ਲਈ ਕਹਿ ਰਹੇ ਨੇ। ਕੁਛ ਨੌਜਵਾਨ ਐਵੇਂ ਦੇ ਵੀ ਕੱਲ੍ਹ ਦੇ ਆ ਚੁੱਕੇ ਆ ਜਿਹੜੇ ਕਹਿੰਦੇ ਅਸੀਂ ਪਹਿਲੀ ਵਾਰ ਦਸਤਾਰ ਸ- ਸਜਾਈ ਆ, ਵੀ ਗੁਰੂ ਸਾਹਿਬ ਕਿਰਪਾ ਕਰਨ ਵੀ ਹੁਣ ਇਹ ਲਗਾਤਾਰ ਅਸੀਂ ਦਸਤਾਰ ਸਜਾਉਂਦੇ ਰਹੀਏ। ਸਾਡਾ ਮਕਸਦ ਇਹੀ ਹੈ ਵੀ ਨੌਜਵਾਨਾਂ ਨੂੰ ਵੱਧ ਤੋਂ ਵੱਧ ਜੋ ਕਲਗੀ ਵਾਲਿਆਂ ਨੇ ਇੱਕ ਕਹਿ ਲਈਏ ਸਾਨੂੰ ਦਾਤ ਬਖਸ਼ੀ ਹੈ, ਇੱਕ ਬਾਦਸ਼ਾਹੀ ਬਖਸ਼ੀ ਹੈ ਦਸਤਾਰ ਬਖਸ਼ ਕੇ, ਅਸੀਂ ਨੌਜਵਾਨਾਂ ਨੂੰ ਵੱਧ ਤੋਂ ਵੱਧ ਉਸ ਚੀਜ਼ ਨਾਲ ਜੋੜ ਸਕੀਏ। ਗੁਰੂ ਸਾਹਿਬ ਕਿਰਪਾ ਕਰਨ।
ਦਸਤਾਰ ਭਾਈ ਉੱਦਾਂ ਆਪਣਾ ਦਿਲ ਦਿਲੋਂ ਦਿਲ ਕੀਤਾ ਆਪਾਂ ਤਾਂ ਬੰਨਣ ਦਾ ਕਰਨ ਲੱਗੇ ਭਾਈ। ਹਾਂਜੀ ਹਾਂਜੀ।
ਤੇ ਅਸੀਂ ਇਹ ਕਰਦੇ ਹਾਂ, ਜੇ ਅਸੀਂ ਭੈਣ ਨੂੰ ਦਸਤਾਰ ਸਜਾਉਂਦੇ ਹਾਂ ਨਾ, ਉਹ ਜਦ ਗੇੜਾ ਮਾਰ ਕੇ ਆਉਂਦੀ ਹੈ ਤਾਂ ਸਾਨੂੰ ਆ ਕੇ ਦੱਸਦੀ, ਦੀਦੀ ਪਹਿਲਾਂ ਜਿਹੜਾ ਬੰਦਾ ਸਾਨੂੰ ਬੁ- ਬੁਰੀ ਨਜ਼ਰ ਨਾਲ ਦੇਖ ਰਿਹਾ ਸੀ, ਹੁਣ ਉਸ ਬੰਦੇ ਨੇ ਹੀ ਸਾਨੂੰ ਦੇਖ ਕੇ ਫਤਿਹ ਬੁਲਾਈ ਹੈ। ਤੇ ਇੱਕ ਇੱਕ ਚੇਂਜ ਆਉਂਦਾ ਹੈ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਅ, ਲਗਾਤਾਰ ਜਿਹੜਾ ਹੈ ਹੋਲੇ ਮਹੱਲੇ ਦੇ ਅ, ਪਾਵਨ ਪਵਿੱਤਰ ਮੌਕੇ ਦੇ ਹੋਲੇ ਮਹੱਲੇ ਦੇ ਅਲੱਗ-ਅਲੱਗ ਰੰਗਾਂ ਦੇ ਵਿੱਚ ਜਿਹੜਾ ਹੈ ਇਹ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ। ਸਾਡੇ ਨਾਲ ਦ- ਦਲਜੀਤ ਸਿੰਘ ਚੀਮਾ ਜੀ ਵੀ ਖੜੇ ਨੇ। ਹਾਂ, ਚੀਮਾ ਜੀ ਨੂੰ ਪੁੱਛਦੇ ਹਾਂ ਜੀ ਕਿ ਅ, ਅ, ਚੀਮਾ ਜੀ ਦੱਸਿਓ ਜੀ, ਅ, ਦਸਤਾਰਾਂ ਦਾ ਲੰਗਰ ਲਗਾਤਾਰ ਅ,
ਦੇਖੋ, ਬਹੁਤ ਖੁਸ਼ੀ ਹੈ ਕਿ ਵੱਖ-ਵੱਖ ਸੰਸਥਾਵਾਂ ਨੇ ਨਵੀਂ ਪੀੜ੍ਹੀ ਨੂੰ ਜਿਹੜੀ ਹੈ ਆਪਣੀ ਵਿਰਾਸਤ ਨਾਲ ਜੋੜਨ ਵਾਸਤੇ ਦਸਤਾਰ ਦੇ ਜਿਹੜੇ ਟ੍ਰੇਨਿੰਗ ਕੈਂਪ, ਦਸਤਾਰ ਬੰਨ੍ਹਣ ਦੇ ਜਿਹੜੇ ਕੈਂਪ ਲਗਾਏ ਆ, ਇਹ ਬਹੁਤ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਔਰ ਬਹੁਤ ਹੀ ਇੱਕ ਅੱਛਾ ਉਪਰਾਲਾ। ਉਧਰ ਯੂਥ ਅਕਾਲੀ ਦਲ ਨੇ ਲਗਾਇਆ, ਇੱਥੇ ਇਹਨਾਂ ਸਾਡੇ ਵੀਰਾਂ ਨੇ ਲਗਾਇਆ। ਇਹ ਬੜੇ ਪੁਰਾਣੇ ਸਮੇਂ ਤੋਂ ਵੱਖ-ਵੱਖ ਧਾਰਮਿਕ ਜਿਹੜੇ ਇਤਿਹਾਸਕ ਮੌਕੇ ਆ, ਉੱਥੇ ਜਾ ਕੇ ਸੇਵਾ ਕਰਦੇ ਆ, ਬੜੀ ਵੱਡੀ ਪ੍ਰੇਰਨਾ ਸੰਗਤ ਨੂੰ ਦਿੰਦੇ ਆ। ਸੋ ਮੇਰੀ ਅਰਦਾਸ ਹੈ, ਪ੍ਰਮਾਤਮਾ ਇਹਨਾਂ ਸਾਰੇ ਵੀਰਾਂ ਨੂੰ ਹਿੰਮਤ ਬਖਸ਼ੇ, ਤਾਕਤ ਬਖਸ਼ੇ, ਇਸੇ ਤਰ੍ਹਾਂ ਹੀ ਇਹ ਜਿਹੜੀ ਹੈ ਖਾਲਸਾ ਪੰਥ ਦੀ ਸੇਵਾ ਕਰਦੇ।
ਦਲਜੀਤ ਸਿੰਘ ਸਿੰਘ ਚੀਮਾ ਨੇ ਕਿਹਾ ਕਿ ਜਿਹੜਾ ਇਹ ਬੇਸ਼ੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਜਿਹੜਾ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਤੇ ਨਾਲ ਹੀ ਦੂਸਰੇ ਵੱਲੋਂ ਦੇ ਬਿਲਕੁਲ ਨਾਲ ਹੀ ਜਿਹੜਾ ਇੱਕ ਹੋਰ ਅਲੱਗ ਜਿਹੜਾ ਦਸਤਾਰਾਂ ਦਾ ਜਿਹੜਾ ਲੰਗਰ ਲਗਾਇਆ ਗਿਆ, ਤਾਂ ਜੋ ਕੋਈ ਵੀ ਅਜਿਹਾ ਸਿੱਖ ਜਿਹੜਾ ਜਿਸ ਨੇ ਸਿੱਧਾ ਸਿਰ ਦੇ ਉੱਪਰ ਦਸਤਾਰ ਨਾ ਬੰਨੀ ਹੋਵੇ, ਕੋਈ ਵੀ ਅਜਿਹਾ ਸਿਰ ਨਾ ਰਹਿ ਰਹਿ ਜਾਵੇ। ਉਸੇ ਉਪਰਾਲੇ ਦੇ ਨਾਲ ਜਿਹੜਾ ਹੈ ਸਿੱਖ ਨੌਜਵਾਨਾਂ ਵੱਲੋਂ ਜਿਹੜਾ ਹੈ ਦਸਤਾਰਾਂ ਦਾ ਲੰਗਰ ਪਿਛਲੇ ਦੋ ਦਿਨ ਤੋਂ ਲਗਾਤਾਰ ਖਾਲਸੇ ਦੇ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਲਗਾਇਆ ਗਿਆ ਹੈ। ਰਾਜਕੁਮਾਰ, ABP Sanjha, ਸ਼੍ਰੀ ਅਨੰਦਪੁਰ ਸਾਹਿਬ।